ਕਪਿਲ ਸ਼ਰਮੇ ਦੀ ਗੱਲ ਕਰੀਏ, ਉਹਦੇ ਕੈਫੇ ਤੇ ਜਿਹੜਾ ਹਮਲਾ ਹੋਇਆ ਸੀ, ਉਹਦੇ 'ਚ ਵੀ BKI ਨੇ ਹੁਣ ਯੂ ਟਰਨ ਲਿਆ ਹੈ, ਜਾਂ ਕਹਿ ਲਓ ਸਪਸ਼ਟੀਕਰਨ ਦਿੱਤਾ ਕਿ ਸਾਡਾ ਇਹਦੇ 'ਚ ਕੋਈ ਹੱਥ ਹੀ ਨਹੀਂ ਹੈਗਾ। BKI ਨੇ ਲੰਮਾ ਚੌੜਾ ਪੱਤਰ ਜਾਰੀ ਕੀਤਾ ਕਿ ਭਾਈ ਅਸੀਂ ਤੇ ਗੁਰੂ ਆਸ਼ੇ ਅਨੁਸਾਰ ਚੱਲਦੇ, ਹਿੰਸਾ ਜਾਂ ਮਤਲਬ ਕਿ ਬਈ ਧਮਕੀ, ਇਹ ਸਾਰਾ ਕੁਛ ਜਿਹੜਾ ਉਹ ਨਹੀਂ ਚੱਲਦਾ ਸਾਡੇ। ਤਾਂ ਫਿਰ ਇਹ ਇੱਕ ਵੱਡਾ ਸਵਾਲ ਪੈਦਾ ਹੁੰਦਾ। ਕਲਾਕਾਰ ਨਾਲ ਜੁੜਿਆ ਸੀ, ਮੈਂ ਤਾਂ ਨਾਲ ਜੋੜ ਦਿੱਤੀ ਖਬਰ ਕਿ ਭਾਈ ਫਿਰ ਉੱਥੇ ਹਮਲਾ ਕਰਵਾਇਆ ਕਿਸ ਨੇ? Kapil Sharma ਪੰਜਾਬੀ ਹੈ, ਸਾਡੇ ਪਿਆਰੇ ਭਾਈਚਾਰਾ ਹੈ, ਹਿੰਦੂ ਭਾਈਚਾਰੇ ਚੋਂ ਹੈ, ਸਾਡਾ ਮਾਣ ਹੈ, ਸਾਡਾ ਪ੍ਰਾਈਡ ਹੈ। ਠੀਕ ਹੈ, ਕਈ ਵਾਰ ਗੱਲਾਂ ਵੱਧ ਘੱਟ ਹੋ ਜਾਂਦੀਆਂ। ਪੰਜਾਬ ਨਾਲ ਡਟਣ ਵਾਲਾ ਘੈਂਟ ਬੰਦਾ ਉਹ, ਪੰਜਾਬੀ ਮਤਲਬ ਕਿ ਜਿਹੜੇ ਨਾਮਚੀਨ ਬੰਦੇ ਸੀ, ਉਹਨਾਂ ਨੂੰ ਪੂਰੇ ਇੰਡੀਆ ਦੇ ਰੂਬਰੂ ਕਰਨ ਵਾਲਾ ਸ਼ਖਸ ਆ। ਫਿਰ ਐਸਾ ਕੌਣ ਹੈ, ਕਿਸ ਮਨਸ਼ਾ ਨਾਲ ਹੈ? ਕਿਉਂਕਿ BKI deny ਕਰਦੀ ਹੈ ਕਿ ਭਾਈ ਅਸੀਂ ਇਹ ਕੰਮ ਨਾ ਕੀਤਾ ਤੇ ਨਾ ਇਹੋ ਜਿਹਾ ਕੰਮ ਅਸੀਂ ਕਰਦੇ।